Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਸੋ ਗਾਇਸ, ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਬਹੁਤ ਦਿਨਾਂ ਬਾਅਦ ਡੇਲੀ ਰੂਟੀਨ ਦਾ ਵਲੌਗ ਆ ਗਿਆ ਹੈ ਤੇ ਹੋਪ ਕਰਦੀ ਹਾਂ, ਹੋਪ ਕੀ, ਮੈਨੂੰ ਵਿਸ਼ਵਾਸ ਹੈ ਤੁਹਾਨੂੰ ਜਿਹੜੇ ਅਸੀਂ ਅੰਮ੍ਰਿਤਸਰ ਗਏ ਆ, ਤੁਸੀਂ ਸਾਰੇ ਵਲੌਗ ਦੇਖੇ ਨੇ ਤੇ ਤੁਸੀਂ ਇੰਜੋਏ ਕੀਤੇ ਨੇ। ਅੰਮ੍ਰਿਤਸਰ ਤੋਂ ਫਿਰ ਅਸੀਂ ਗਏ ਕਪੂਰਥਲੇ, ਉਹ ਵੀ ਤੁਸੀਂ ਵਲੌਗ ਦੇਖਿਆ ਹੋਵੇਗਾ। ਤੇ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਆ ਨਹੀਂ। ਸੋ ਗਾਇਸ, ਦੱਸੋ ਕਿ ਤੁਹਾਨੂੰ ਕਿਵੇਂ ਲੱਗਿਆ, ਅਸੀਂ ਤੁਹਾਡੀ ਖਾਤਰ ਗਏ ਆ ਅੰਮ੍ਰਿਤਸਰ, ਕਿ ਤੁਸੀਂ ਸਾਡੇ ਵਲੌਗ ਦੇਖੋ। ਤੇ ਗਾਇਸ, ਬਸ ਹੁਣ 3-4 ਦਿਨ ਵੱਖਰੇ ਵੱਖਰੇ ਵਲੌਗ ਪਾਏ ਨੇ ਤੇ ਹੁਣ ਘਰ ਵਿੱਚ ਮਨ ਨਹੀਂ ਲੱਗ ਰਿਹਾ। ਹੁਣ ਆ ਗਈ ਉਹੀ ਡੇਲੀ ਰੂਟੀਨ। ਹਾਂਜੀ, ਹਾਂਜੀ, ਆਹ ਦੇਖੋ ਜੀ, ਪਹਿਲੇ ਇਹਨੂੰ ਦੇਖੋ, ਨੰਨੂ ਨੂੰ ਦੇਖੋ। नन्नू लेके आई है लेजर, ये देखो। ओए, ओ, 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 ये क्या जोकर बन गया ये तो।
जोकर नहीं है।
चिंटू है।
हाँ, जोकर नहीं है, चिंटू है।
चिंटू है, दिखा। ओ, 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 लेजर कितनी अच्छी है नन्नू की, चिंटू बन गया ये तो। ਵਾਹ। ਤੇ ਗਾਇਜ਼, ਹੁਣ ਕਰੀਏ ਡੇਲੀ ਰੂਟੀਨ ਘਰ ਦੀ, ਤੇ ਤੁਸੀਂ ਡੇਲੀ ਰੂਟੀਨ ਨੂੰ ਵੀ ਪਿਆਰ ਦਿਆ ਕਰੋ। ਤੇ ਗਾਇਜ਼, ਬਸ ਹੁਣ ਹਰ ਤਰਫ ਹਲੇ ਤੱਕ ਖਲਾਰਾ ਬਹੁਤ ਮਚਿਆ ਪਿਆ ਹੈ। ਸਾਰੀ ਮੈਂ ਸੈਟਿੰਗ ਕਰਨੀ ਹੈ। ਚੱਦਰ ਹੁਣ ਵਿਛਾਣ ਲੱਗੀ ਆ, ਦੂਸਰੀ ਮੈਲੀ ਵਾਲੀ ਮੈਂ ਉਤਾਰ ਕੇ ਬਾਹਰ ਰੱਖੀ ਹੈ, ਇਹਨੂੰ ਹੁਣ ਧੋਵਾਂਗੀ। ਬਾਹਰ ਵੀ ਦੇਖੋ ਗਾਇਜ਼, ਬੜਾ ਖਲਾਰਾ ਪਿਆ ਹੋਇਆ ਹੈ। ਇੱਧਰ ਤਾਂ ਮਾਲ ਹਜੇ ਸੰਜੀਵ ਜੀ ਲੈਣ ਗਏ ਹੋਏ ਨੇ ਮਾਲ, ਅੱਜ ਹੋਰ ਆਣਾ ਮਾਲ। ਤੇ ਆਹ ਕੱਪੜੇ ਜਿਹੜੇ ਨੇ ਇਹ ਮਸਾਂ ਸੁਕਾਏ ਨੇ, ਬਾਰਿਸ਼ਾਂ ਬੜੀਆਂ ਸੀਗੀਆਂ ਰੋਜ਼। ਇਹਨਾਂ ਨੂੰ ਹੁਣ ਲਗਾਵਾਂਗੀ ਤੈਅ ਤੇ ਸੋਫੇ ਤੇ ਕੱਪੜੇ ਕਰਾਂਗੀ ਸੈੱਟ। ਇਹ ਚੱਦਰ ਨੂੰ ਧੋਵਾਂਗੀ ਤੇ ਇੱਧਰ ਵਿਛਾਵਾਂਗੀ ਹੁਣ ਆਹ ਚੱਦਰ ਧੋਤੀ। ਮੈਂ ਵਿਛਾਣ ਹੀ ਲੱਗੀ ਸੀ ਤੇ ਮੈਂ ਕਿਹਾ ਪਹਿਲੇ ਮੈਂ ਵਲੌਗ ਦੀ ਸਟਾਰਟਿੰਗ ਕਰ ਲਵਾਂ। ਤੇ ਬਸ ਸੰਜੀਵ ਜੀ ਗਏ ਨੇ ਅੱਜ, ਚਾਹ ਤੇ ਬ੍ਰੈਡ ਖਾ ਕੇ ਗਏ ਨੇ ਤੇ ਆਉਣ ਵਾਲੇ ਨੇ ਉਹ। ब्रेड खा के गए पापा, आने वाले हैं। ਤੇ ਹਾਂ, माल लेने गए हैं, आने वाले हैं। ਤੇ ਫਿਰ ਹੁਣ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਵੀ ਕਰ ਲਵਾਂ ਸਾਰਾ ਖਲਾਰਾ। ਤੇ ਗੁੜੀਆਂ ਨੂੰ ਹੈ ਅੱਜ ਛੁੱਟੀ, 1 ਤਰੀਕ ਤੱਕ ਇਹਨਾਂ ਨੂੰ ਛੁੱਟੀਆਂ ਪੈ ਗਈਆਂ ਨੇ ਬੱਚਿਆਂ ਨੂੰ। ਹਾਂ, ਬੱਚਿਆਂ ਨੂੰ 1 ਤਰੀਕ ਤੱਕ ਪੈ ਗਈਆਂ ਨੇ ਛੁੱਟੀਆਂ ਤੇ ਆਨਲਾਈਨ ਕਲਾਸਾਂ ਸਟਾਰਟ ਹੋ ਗਈਆਂ ਨੇ ਤੇ ਉਹਨੇ ਹਲੇ ਤੱਕ ਲਗਾਈ ਨਹੀਂ। 9 ਵਜੇ ਦੀਆਂ ਕਲਾਸਾਂ ਸਟਾਰਟ ਨੇ। ਉਹ ਬੇਗਮ ਸੁੱਤੀ ਪਈ ਹਲੇ ਤੱਕ, ਉਹਨੂੰ ਨੀਂਦ ਪਿਆਰੀ ਏ। ਉਹਦੀ ਮੈਂ ਵੀਡੀਓ ਨਹੀਂ ਬਣਾ ਸਕਦੀ, ਨਹੀਂ ਤਾਂ ਬੋਲਦੀ ਏ, ਵਲੌਗ ਦੇ ਵਿੱਚ ਆਂਦੀ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਆਂਦੀ ਨਹੀਂ ਹੈਗੀ। चलो नन्नू, इधर आ जाओ, आप चेयर पे बैठ जाओ, मैं चद्दर बेडशीट बिछा दूँ, ठीक है?
छोटी चेयर पे।
छोटी चेयर ले आओ उधर से, उस पे बैठ जा, ठीक है? मैं टीवी लगा देती हूँ आपको, अमृतसर वाले व्लॉग लगा देती हूँ तुझे, वो देख लेना, ठीक है?
ਇਹ ਟੀਵੀ ਲਗਾ ਦੇਤੀ ਹੂੰ। ਇਹ ਬਹੁਤ ਖੁਸ਼ ਹੁੰਦੀ ਹੈ ਘੁੰਮਣ ਵਾਲੇ vlog ਦੇਖ ਕੇ। ਜਦੋਂ ਵੀ ਮੈਂ ਲਾਈਵ ਸੈਸ਼ਨ ਸਟਾਰਟ ਕੀਤਾ ਸੀ ਨਾ ਵੈਸੇ ਵੀ ਗਾਇਜ਼, ਤੇ ਮੈਨੂੰ ਕਮੈਂਟ ਬਹੁਤ ਆ ਰਹੇ ਸੀ ਕਿ ਘੁੰਮਣ ਦੇ vlog ਬਣਾਓ, ਘੁੰਮਣ ਦੇ। ਸੋ ਗਾਇਜ਼, ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਜਲਦੀ ਤੋਂ ਜਲਦੀ ਕਿਤੇ ਨਾ ਕਿਤੇ ਘੁੰਮਣ ਜਾਇਆ ਕਰਾਂ ਤੇ ਤੁਹਾਨੂੰ ਘੁੰਮਣ ਦੇ vlog ਦਿਖਾਇਆ ਕਰਾਂ, ਕਿਉਂਕਿ ਤੁਸੀਂ ਸਾਡੇ ਘੁੰਮਣ ਫਿਰਨ ਦੇ ਵਲੋਗਾਂ ਨੂੰ ਪਿਆਰ ਦਿੰਦੇ ਹੋ। ਠੀਕ ਹੈ ਗਾਇਜ਼? ਸੋ ਗਾਇਜ਼, ਚਲੋ ਜੀ, ਬਣੇ ਰਹੀਓ vlog ਵਿੱਚ। ਜੋ ਡੇਲੀ ਰੂਟੀਨ 'ਚ ਸਾਡੇ ਹੋਏਗਾ, ਮੈਂ ਤੁਹਾਨੂੰ ਦਿਖਾਉਂਗੀ ਰੋਜ਼ ਜ਼ਰੂਰ। ਲਓ ਜੀ ਗਾਇਜ਼, ਆਪਾਂ ਬੈੱਡ ਸ਼ੀਟ ਵਿਛਾ ਦਿੱਤੀ ਏ ਪੂਰੀ ਐ ਸਹੀ ਤਰੀਕੇ ਨਾਲ ਤੇ ਬੈੱਡ ਦੀ ਢੋ ਸਾਰੀ ਸਾਫ਼ ਕਰ ਦਿੱਤੀ ਏ। ਲਓ ਜੀ ਗਾਇਜ਼, ਮੈਂ ਆਖਿਆ ਨਾਲ ਦੀ ਨਾਲ ਕੱਪੜੇ ਜਿਹੜੇ ਹੈਗੇ ਨੇ ਮੈਂ ਉਹ ਧੋ ਲਵਾਂ, ਕਿਉਂਕਿ ਬਾਰਿਸ਼ਾਂ ਦੇ ਦਿਨ ਨੇ, ਬਾਰਿਸ਼ਾਂ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ, ਲਗਾਤਾਰ ਹੁੰਦੀ ਰਹਿੰਦੀ ਹੈ। ਤੇ ਇਸ ਲਈ ਅੱਜ ਸੋਹਣੀ ਧੁੱਪ ਨਿਕਲੀ ਹੈ ਤੇ ਮੈਂ ਕਿਹਾ ਨਾਲ ਦੀ ਨਾਲ ਮੈਂ ਇੱਕ ਇੱਕ ਪੂਰ ਪਾ ਕੇ ਨਾਲ ਦੀ ਨਾਲ ਕੱਢੀ ਜਾਵਾਂ, ਕੱਪੜੇ ਸੁੱਕਣੇ ਪਾਈ ਜਾਵਾਂ ਤੇ ਸੋਹਣੇ ਸੁੱਕ ਜਾਣਗੇ। ਅੱਜ ਧੁੱਪ ਸੋਹਣੀ ਨਿਕਲੀ ਹੋਈ ਹੈ ਗਾਇਜ਼। ਦੇਖੋ, ਧੁੱਪ ਅੱਜ ਬਹੁਤ ਸੋਹਣੀ ਨਿਕਲੀ ਹੋਈ ਹੈ। ਦੇਖੋ, ਰੈਕ ਮੈਂ ਬਾਹਰ ਲਗਾ ਦਿੱਤਾ ਹੈ ਤੇ ਸਾਰੇ ਸੁੱਕਣੇ ਪਾ ਦਾਂਗੀ। ਸੋ ਗਾਇਜ਼, ਆਹ ਵਾਲੇ ਸਾਰੇ ਕੱਪੜੇ ਪ੍ਰੈਸ ਹੋ ਕੇ ਆਏ ਨੇ ਜੋ ਅਸੀਂ ਅੰਮ੍ਰਿਤਸਰ ਪਾਏ ਸੀਗੇ ਤੇ ਸਾਰੇ ਮੈਂ ਧੋ ਦਿੱਤੇ ਸੀ ਆ ਕੇ ਨਾਲ ਦੀ ਨਾਲ ਹੀ। ਤੇ ਆਹ ਸਾਰੇ ਹੁਣ ਮੈਂ ਅਲਮਾਰੀ 'ਚ ਰੱਖਾਂਗੀ, ਸਾਰੇ ਹੋ ਗਏ ਨੇ, ਗਠੜੀ ਦੇ ਗਿਆ ਸੀ ਪ੍ਰੈਸ ਵਾਲਾ। ਬਸ ਇੱਕ ਗਾਇਜ਼ ਮੈਂ ਚਾਹ ਰੱਖੀ ਹੋਈ ਸੀ, ਥੋੜ੍ਹੀ ਕੋਸੀ ਕਰਨੀ, ਸਵੇਰੇ ਬਣਾਈ ਸੀ ਤੇ ਹਲਕੀ ਹਲਕੀ ਕੋਸੀ ਕਰਕੇ ਮੈਂ ਦਵਾਂਗੀ ਨੰਨੂ ਨੂੰ। ਤੇ ਨੰਨੂ ਬੋਲ ਰਹੀ ਹੈ ਕਿ ਕੱਪੜੇ ਧੋਣ ਤੋਂ ਪਹਿਲੇ ਪਹਿਲੇ ਮੰਮਾ ਮੈਨੂੰ ਚਾਹ ਪਿਲਾ ਦਿਓ। ਸੋ ਹਜੇ ਕਿਚਨ ਵੀ ਮੈਂ ਸਾਰਾ ਸਾਫ਼ ਕਰਨਾ ਹੈ। ਸਵੇਰੇ ਬਣਾਈ ਸੀ ਮੈਂ, ਮੂਲੀਆਂ ਵਾਲੇ ਪਰਾਂਠੇ ਬਣਾਏ ਸੀ, ਸਾਰਾ ਹਜੇ ਖਲਾਰਾ ਪਿਆ ਹੋਇਆ ਹੈ। ਤੇ ਗਾਇਜ਼, ਹੁਣ ਮੈਂ ਨੰਨੂ ਨੂੰ ਪਹਿਲੇ ਪਿਲਾਵਾਂ ਚਾਹ, ਸਾਰੇ ਕੰਮ ਛੱਡ ਕੇ ਚਾਹ ਪਿਲਾਵਾਂ ਤੇ ਫਿਰ ਉਸ ਤੋਂ ਬਾਅਦ ਮੈਂ ਕੱਪੜੇ ਧੋਵਾਂਗੀ। ਸੋ ਗਾਇਜ਼, ਦੇਖੋ ਜੀ ਮੇਰੀ ਡੇਲੀ ਰੂਟੀਨ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੁਨੈਨਾ ਬਿਜ਼ੀ ਹੀ ਬਿਜ਼ੀ। ਹਰ ਘਰ ਦੀ ਹਾਊਸ ਵਾਈਫ ਬਿਜ਼ੀ ਹੁੰਦੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਸਾਡਾ ਕੰਮ ਹੈ ਵਲੋਗਿੰਗ ਕਰਨਾ ਤੇ ਨਾਲ ਨਾਲ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਆਪਣੇ, ਉਹਨਾਂ ਨੂੰ ਟਾਈਮ ਸਿਰ ਵਲੋਗ ਦੇਣੇ ਤਾਂ ਕਿ ਉਹ ਵਲੋਗ ਦੇਖਣ ਸਾਡੇ ਟਾਈਮ ਸਿਰ। ਲੋ ਨੰਨੂ ਚਾय। ਨੇ ਚਾਹ ਪੀ ਲੇਗੀ ਤੁਹਾਡੇ ਬਹਾਨੇ। ਉਹ ਦੇਖੋ, ਉਹ ਦੇਖੋ, ਦੇਖੋ। ਹਾਂਜੀ, ਹਾਂਜੀ, ਦਿਖਾਓ। ਵੈਰੀ ਗੁੱਡ, ਵੈਰੀ ਗੁੱਡ। ਸਾਰਾ ਕੱਪ ਫਿਨਿਸ਼ ਕਰਨਾ ਹੈ। ਹਾਂ, ਸ਼ਾਬਾਸ਼। ਪੀ ਲੋ, ਪੀ ਲੋ। ਸੋ ਗਾਇਜ਼, ਹੁਣ ਮੈਂ ਸਾਰੇ ਕਿਚਨ ਬਰਤਨ ਸਾਰੇ ਸਾਫ਼ ਕਰਦਾ, ਕਿਚਨ ਦੇ ਬਰਤਨ, ਤੇ ਮੈਂ ਭਾਂਡੇ ਮਾਂਜਣ ਵਾਲੀ ਨਹੀਂ ਲਗਾਈ ਹੋਈ। ਸੋ ਗਾਇਜ਼, ਮੈਂ ਆਪਣਾ ਕੰਮ ਇਹ ਭਾਂਡੇ ਵਗੈਰਾ ਦਾ ਤਾਂ ਮੈਂ ਸਾਰਾ ਆਪ ਹੀ ਕਰਦੀ ਹਾਂ, ਕੱਪੜੇ ਵੀ ਆਪ ਹੀ ਧੋਨੇ ਹਾਂ, ਸਿਰਫ ਇੱਕ ਝਾੜੂ ਪੋਚਾ ਲਗਵਾਈ ਦਾ ਵਾ, ਕਿਉਂਕਿ ਕਿਚਨ ਵਗੈਰਾ ਤਾਂ ਸਾਰਾ ਮੈਂ ਖੁਦ ਹੀ ਸਾਫ਼ ਕਰਦੀ ਹਾਂ।
ਹਾਂਜੀ, ਅੱਜ ਆਨਲਾਈਨ ਕਲਾਸ ਨਹੀਂ ਲਗਾਈ ਫਿਰ?
ਨਹੀਂ।
ਕਿਉਂ?
ਮੇਰਾ ਕੈਮਰਾ ਖਰਾਬ ਹੈ ਫੋਨ ਦਾ।
ਕੈਮਰਾ ਖਰਾਬ ਹੈ ਤੇ ਮੇਰਾ ਫੋਨ ਲੈ ਲੈਣਾ ਸੀ।
ਤੁਸੀਂ vlog ਉਹ ਬਣਾ ਰਹੇ ਹੋ।
ਅੱਛਾ ਅੱਛਾ, ਤੇ vlog ਤਾਂ ਮੈਂ ਬਣਾ ਲਿਆ, ਤੇ ਥੋੜੇ ਜਿਹੇ ਘੰਟੇ ਲਈ ਮੰਗ ਲੈਣਾ ਸੀ ਨਾ ਫੋਨ ਤੁਸੀਂ ਮੇਰਾ।
ਕਲਾਸਾਂ ਸਟੱਡੀ ਕਰਾਂਗੇ।
ਸੈਲਫ ਸਟੱਡੀ ਜ਼ਰੂਰ ਕਰ ਲੈਣੀ ਹੈ, ਇਹ ਨਹੀਂ ਵੀ ਸੁੱਤੇ ਰਹਿਣਾ ਹੈ, ਠੀਕ ਹੈ ਨਾ? ਥੋੜਾ ਕਰੋ। ਸੋ ਗਾਇਸ, ਤੁਹਾਨੂੰ ਡੇਲੀ ਰੂਟੀਨ ਦਿਖਾ ਰਹੀ ਹਾਂ ਮੈਂ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਡੇਲੀ ਰੂਟੀਨ। ਕੌਣ ਦਿਖਾਉਂਦਾ ਹੈ ਗਾਇਸ? ਅਸੀਂ ਵਲੋਗਾਂ ਰਾਹੀਂ ਤੁਹਾਨੂੰ ਸਾਰੀ ਡੇਲੀ ਰੂਟੀਨ ਦਿਖਾਈ ਦੀ ਹੈ। ਆਪਣਾ ਪਿਆਰ ਦਿਆ ਕਰੋ ਵਲੋਗਾਂ ਨੂੰ ਤੇ ਚੈਨਲ ਸਬਸਕ੍ਰਾਈਬ ਕਰ ਲਓ ਫਟਾਫਟ। ਦੇਖੋ ਸੁਨੈਨਾ ਦੀ ਡੇਲੀ ਰੂਟੀਨ, ਸੁਨੈਨਾ ਕੀ ਕਰਦੀ ਏ। ਆਪਾਂ ਹੁਣੇ ਸਾਰਾ ਕਿਚਨ ਟਿਚੋ ਟਿਚ ਸਾਫ਼ ਕਰ ਦੇਣਾ ਗਾਇਸ। ਸੋਨੀਆ ਉੱਪਰ ਹੈ ਜੀ, ਉਹਦੇ ਨੀਚੇ ਆਉਣ ਤੋਂ ਪਹਿਲੇ ਪਹਿਲੇ ਮੈਂ ਸਾਰੀ ਕਿਚਨ, ਬਰਤਨ ਵਗੈਰਾ, ਕਿਚਨ ਹੈ, ਟਿਚੋ ਟਿਚ ਸਾਫ਼ ਕਰ ਦੇਣੀ ਹੈ। ਫਿਰ ਆਏਗੀ ਤੇ ਝਾੜੂ ਪੋਚਾ ਲਗਾ ਕੇ ਆਪਣਾ ਜਾਏਗੀ। ਪੂਰ ਮੇਰਾ ਧੁਪ ਰਿਹਾ ਵਾ ਕੱਪੜਿਆਂ ਦਾ, ਇੱਕ ਪੂਰ ਪਾਇਆ ਹੋਇਆ ਜਿਹੜਾ, ਉਹ ਧੁਪ ਰਿਹਾ ਵਾ। ਸੋ ਗਾਇਸ, ਦੇਖੋ, ਮੇਰੀ ਛੋਟੀ ਜਿਹੀ ਰਸੋਈ ਹੋ ਗਈ ਟਿਚੋ ਟਿਚ ਤੇ ਐਨ ਕਲੀਨ, ਆਪਾਂ ਸਾਰੀ ਕਲੀਨ ਕਰ ਦਿੱਤੀ ਹੈ। ਤੇ ਹੁਣ ਮੈਂ ਕੱਪੜੇ ਬਾਹਰ ਸੁੱਕਣੇ ਪਾ ਰਹੀ ਹਾਂ। ਸੋਨੀਆ ਵੀ ਆ ਗਈ ਏ। ਹਾਂ, ਸੋਨੀਆ ਆ ਗਈ। ਅੱਗੇ ਮੈਂ ਗਾਇਸ ਨੂੰ ਦੱਸਦੀ ਪਈ ਹਾਂ ਕਿ ਉਹ ਨੀਚੇ ਗਿਰ ਗਿਆ ਵੀ ਸੋਨੀਆ ਦੇ ਆਉਣ ਤੋਂ ਪਹਿਲੇ ਪਹਿਲੇ ਮੈਂ ਕਿਚਨ ਸਾਫ਼ ਕਰਕੇ ਰੱਖਦੀ ਹਾਂ ਤਾਂ ਕਿ ਆਵੇ ਤੇ ਝਾੜੂ ਪੋਚਾ ਲਾ ਜਾਵੇ।
ਹੋਰ ਸੁਣਾ, ਧੋ ਲਏ ਕੱਪੜੇ?
ਹੋਰ ਬਸ ਇੱਕ ਪੂਰ ਰਹਿ ਗਿਆ, ਇੱਕ ਨਾਲ ਦੀ ਨਾਲ ਸੁੱਕਣੇ ਪਾ ਤਾ। ਹੋਰ ਕਰ ਆਈ ਉੱਤੋਂ, ਹੋ ਗਿਆ?
ਉੱਪਰ ਮੈਂ ਪੋਚੇ ਲਾਣਾ, ਥੱਲੇ ਝਾੜੂ ਮਾਰਦਾ ਨਾ, ਭਾਂਡੇ ਮਾਂਜਤੇ।
ਅੱਛਾ ਅੱਛਾ, ਠੀਕ ਆ। ਹੋਰ ਸੁਣਾ ਫਿਰ? ਵਧੀਆ। ਚੱਲ ਲੱਗ ਜਾ ਆਪਣੀ ਡਿਊਟੀ ਤੇ। ਆ ਦੇਖੋ ਗਾਇਸ, ਮੈਂ ਧੁੱਪ ਦੇ ਉੱਤੇ ਕੱਪੜੇ ਸੁੱਕਣੇ ਨਾਲੋਂ ਦੀ ਨਾਲ ਪਾ ਰਹੀ ਹਾਂ ਧੁੱਪ ਦੇ ਉੱਤੇ, ਤਾਂ ਕਿ ਧੁੱਪ ਲੱਗੀ ਜਾਵੇ ਰੈਕ ਤੇ। ਸਾਰੇ ਸੁੱਕਣੇ ਪਾ ਰਹੀ ਹਾਂ ਨਾਲੋਂ ਦੀ ਨਾਲ। ਹਜੇ ਧੁੱਪ ਰਹੇ ਨੇ ਕੱਪੜੇ, ਅੱਧੇ ਬਾਕੀ ਧੁੱਪ ਰਹੇ ਨੇ, ਧੋ ਰਹੀ ਹਾਂ ਤੇ ਨਾਲੋਂ ਦੀ ਨਾਲ ਸੁੱਕਣੇ ਪਾ ਰਹੀ ਹਾਂ। ਸੋ ਗਾਇਸ, ਫਾਈਨਲੀ ਹੁਣ ਇੱਧਰਲੇ ਬੈੱਡ ਦੀ ਵਾਰੀ ਆ ਗਈ ਤੇ ਇੱਧਰਲੇ ਬੈੱਡ ਦੀ ਬੈੱਡ ਸ਼ੀਟ ਵੀ ਮੈਂ ਚੱਕ ਦਿੱਤੀ ਏ, ਮੈਲੀ ਹੋਈ ਪਈ ਸੀ ਤੇ ਸੋ ਮੈਂ ਆਹ ਵਾਲੀ ਵਿਛਾ ਦਿੱਤੀ ਏ। ਹੁਣ ਡਸਟਿੰਗ ਕਰ ਦਿੱਤੀ ਏ ਇੱਧਰਲੇ ਬੈੱਡ ਦੀ ਵੀ, ਬੱਚਿਆਂ ਦੇ ਬੈੱਡ ਦੀ ਸਾਰੀ ਬੈੱਡ ਸ਼ੀਟ ਵਿਛਾਤੀ। ਤੇ ਦੇਖੋ।
ਸਾਈਡ ਹੋ।
ਦੇਖੋ ਗਾਇਸ, ਸੋਹਣੀ ਹੈ ਨਾ ਚੱਦਰ ਇਹ ਵਾਲੀ? ਇਹ ਵਾਲੀ ਚੱਦਰ ਮਿਲੀ ਸੀ ਮੈਨੂੰ ਏਸੀ ਸੈੱਟ ਦੇ ਨਾਲ, ਜੋ ਕਿ ਮੈਂ ਮੰਦਰ ਪਾਈ ਸੀ ਕਮੇਟੀ, ਉਹਦੇ ਨਾਲ ਏਸੀ ਸੈੱਟ ਮਿਲਿਆ ਤੇ ਉਹਦੇ ਨਾਲ ਹੀ ਇਹ ਬੈੱਡ ਸ਼ੀਟ ਮੈਨੂੰ ਮਿਲੀ ਸੀ।
ਕਿਉਂਕਿ ਇਹ ਜਿਹੜੀ ਬੈੱਡਸ਼ੀਟ ਹੈ ਨਾ, ਥੋੜੀ ਜਿਹੀ ਛੋਟੀ ਹੈ ਤੇ ਇਸ ਬੈੱਡ ਤੇ ਹੀ ਆਂਦੀ ਹੈ, ਮੇਰੇ ਵਾਲੇ ਬੈੱਡ ਤੇ ਨਹੀਂ ਆਂਦੀ। ਮੇਰੇ ਵਾਲੇ ਬੈੱਡ ਤੇ ਆਂਦੀ ਹੈ ਵੱਡੀ। ਹਾਂਜੀ, ਬੱਚੇ ਕਹਿੰਦੇ ਅੱਛਾ ਜੀ। ਮੇਰੇ ਬੈੱਡ ਦੇ ਗੱਦੇ ਹੈਗੇ ਨੇ ਥੋੜੇ ਵੱਡੇ, ਇਹਦੇ ਗੱਦੇ ਹੈਗੇ ਨੇ ਥੋੜੇ ਛੋਟੇ। ਸੋ ਇਹ ਬੈੱਡਸ਼ੀਟ ਆਂਦੀ ਹੈ ਇੱਧਰ ਹੀ। ਸੋ ਮੈਂ ਇੱਧਰਲੀ ਵੀ ਡਸਟਿੰਗ ਸਾਰੀ ਕਰ ਦਿੱਤੀ ਹੈ ਤੇ ਕੱਪੜੇ ਮੈਂ ਗਾਇਸ ਸਾਰੇ ਧੋ ਚੁੱਕੀ ਆ। ਸੋਨੀਆ ਲਗਾ ਗਈ ਹੈ ਝਾੜੂ, ਕਹਿੰਦੀ ਪੋਚਾ ਆਂਦੇ ਸਮੇਂ ਲਗਾਨੀ ਆ। ਤੇ ਹੁਣ ਮੈਂ, ਨੰਨੂ, ਹੁਣ ਆਪਾਂ ਚਲੀਏ ਸ਼ਾਵਰ ਲਈਏ, ਹਨਾ? ਚਲੋ ਹੁਣ ਆਪਾਂ ਸ਼ਾਵਰ ਲੈਨੇ ਆ।
इधर देख, इधर, इधर देख।
ਆਹ ਸਰਾਣੇ ਵੀ ਨੇ, ਆਹ ਸਰਾਣੇ ਵੀ ਚੜਾ ਦਿੰਨੀ ਆ। ਆਹ ਦੇਖੋ, ਆਹ ਸਰਾਣੇ ਨੇ ਤੇ ਆਹ ਸਰਾਣੇ ਵੀ ਚੜਾਨੀ ਆ, ਤਾਂ ਹੀ ਪ੍ਰੋਪਰ ਲੁਕਿੰਗ ਆਂਦੀ ਹੈ ਨਾ, ਬੈੱਡ ਦੀ ਲੁੱਕ ਆਂਦੀ ਪੂਰੀ। ਤੇ ਇਹਨਾਂ ਨੂੰ ਮੈਂ ਚੜਾ ਦਾਂ। क्या करी जा रही हूँ? बेड बिछा रही हूँ। ये आपका सिरहाना छोटे बीम वाला, ये रहा, ये। ਚਲੋ ਜੀ, ਹੁਣ ਸਰਾਣੇ ਚੜਾਈਏ ਆਪਾਂ, ਛਾੜੇ ਵੀ ਚੜਾ ਦਈਏ ਆਪਾਂ, ਪ੍ਰੋਪਰ ਕਰ ਦਈਏ ਸਫਾਈ ਤੇ ਪ੍ਰੋਪਰ ਧੋ ਦਈਏ ਬੈੱਡ ਦੀਆਂ ਚਾਦਰਾਂ ਵੀ। ਧੋਤੀਆਂ ਮੈਂ, ਸੁੱਕਣੇ ਸਾਰੀਆਂ ਪਾ ਆਈ ਆਂ। ਤੇ ਹੁਣ ਆਹ ਵਾਲੇ ਕਰਾਂ, ਛਾੜੇ ਚੜਾ ਦਵਾਂ ਆਹ ਵਾਲੇ ਬੈੱਡ ਦੇ। ਹੈਗੀ ਤਾਂ ਇਹ ਵੀ ਪਿਓਰ ਕਾਟਨ ਦੀ ਹੈ, ਹਨਾ ਗੁੜੀਆ? ਸੋਹਣੀ ਹੈ ਬੈੱਡਸ਼ੀਟ, ਚੱਦਰ ਸੋਹਣੀ ਹੈ, ਨਾਲੇ ਮੈਲ ਖੋਰੀ ਤੇ ਮੈਲੀ ਨਹੀਂ ਹੋਏਗੀ ਜਲਦੀ। ਬੱਚੇ ਕਿਉਂਕਿ ਸਾਰਾ ਦਿਨ ਇਹਦੇ ਉੱਤੇ ਰਹਿੰਦੇ ਨੇ। ਦੇਖੋ ਜੀ, ਸਰਾਣਾ ਵੀ ਵਧੀਆ। ਚੱਲ। ਸੋ ਗਾਇਸ ਦੇਖੋ, ਆਹ ਵਾਲੀ ਹੈ ਇਹਦੇ ਨਾਲ ਰਜਾਈ, ਜੋ ਮੈਂ ਤੁਹਾਨੂੰ ਕਹਿ ਰਹੀ ਸੀ ਏਸੀ ਸੈੱਟ ਮਿਲਿਆ ਸੀਗਾ, ਕਮੇਟੀ ਪਾਈ ਸੀ, ਤੇ ਆਹ ਵਾਲੀ ਰਜਾਈ ਹੈ ਇਹਦੇ ਨਾਲ, ਤੇ ਆਹ ਬੈੱਡ ਸ਼ੀਟ ਹੈ ਤੇ ਉਹ ਪਿੱਲੋ ਨੇ। ਤੇ ਗਾਇਸ ਹੁਣ ਮੈਂ, ਗੁੜੀਆ ਨੂੰ ਲੱਗ ਗਈ ਹੈ ਭੁੱਖ, ਕਹਿੰਦੀ ਸ਼ਾਵਰ ਲੈਣ ਤੋਂ ਪਹਿਲੇ ਪਹਿਲੇ ਨਾ ਮੈਨੂੰ ਦੋ ਕੁ ਸੈਂਡਵਿਚ ਬਣਾ ਦਿਓ। ਤੇ ਸੋ ਗਾਇਸ ਹੁਣ ਮੈਂ ਸੈਂਡਵਿਚ ਬਣਾ ਕੇ ਦਵਾਂ ਤੇ ਮੈਂ ਦੇਖਾਂ ਚੀਜ਼ ਵਗੈਰਾ ਪਈ ਹੈ ਜਾਂ ਨਹੀਂ ਪਈ। ਸੋ ਪਈ ਹੈ, ਚੀਜ਼ ਵੀ ਪਈ ਹੈ, ਮੱਖਣ ਵੀ ਪਿਆ ਹੈ ਤੇ ਮਿਓਨੀਜ਼ ਵਗੈਰਾ ਵੀ ਪਈ ਹੈ ਤੇ ਮੈਂ ਇਹਨੂੰ ਬਣਾ ਦਵਾਂ ਸੈਂਡਵਿਚ ਪਹਿਲੇ। ਲਓ ਜੀ ਗਾਇਜ਼, ਆਪਾਂ ਕੱਟ ਲਿਆ ਸਾਰਾ ਸਮਾਨ ਤੇ ਬ੍ਰੈਡ ਦੇ ਉੱਪਰ ਸਾਰਾ ਕੁਝ ਲਗਾ ਦਿੱਤਾ ਤੇ ਆਪਾਂ ਹੁਣ ਇਹਦੇ ਉੱਤੇ ਰੱਖ ਦਈਏ ਚੀਜ਼ ਵੀ। ਇਹਦੀ ਰੈਸਪੀ ਮੈਂ ਬਹੁਤ ਵਾਰੀ ਆਪਣੇ ਵਲੌਗ ਦੇ ਵਿੱਚ ਦੱਸੀ ਹੋਈ ਹੈ ਗਾਇਜ਼, ਇਸ ਲਈ ਮੈਂ ਦੁਬਾਰਾ ਨਹੀਂ ਦੱਸੀ ਹੈਗੀ ਕਿ ਮੈਂ ਕਿਵੇਂ ਬਣਾਉਂਦੀ ਹਾਂ ਸੈਂਡਵਿਚ। ਤੇ ਹੁਣ ਆਹ ਦੇਖੋ, ਆਪਾਂ ਸੈਂਡਵਿਚ ਪੂਰੇ ਪ੍ਰੋਪਰ ਨਾ ਗ੍ਰਿਲ ਮਸ਼ੀਨ ਵਿੱਚ ਰੱਖ ਦੇਣੇ ਆਪਾਂ। ਲਓ ਜੀ ਗਾਇਜ਼, ਬਣ ਚੁੱਕੇ ਨੇ ਸੈਂਡਵਿਚ ਵੀ ਤੇ ਆਪਾਂ ਇਹਨਾਂ ਨੂੰ ਚੱਕ ਲਈਏ ਹੁਣ। ਲੱਕੜ ਦੇ ਪਲਟੇ ਨਾਲ ਚੱਕਾਂਗੇ, ਪਲੇਟ ਵਿੱਚ ਰੱਖਾਂਗੇ। ਤੇ ਸੋ ਗਾਇਜ਼ ਦੇਖੋ ਜੀ, ਸੈਂਡਵਿਚ ਵੀ ਬਣ ਕੇ ਤਿਆਰ, ਆਪਾਂ ਕਰ ਦਿੱਤਾ ਫੁਰਤੀ ਨਾਲ ਕੰਮ।
ਦੇਖੋ ਜੀ, ਬਣ ਗਏ ਨਾ ਚੀਜ਼ੀ ਚੀਜ਼ੀ। ਲੋ ਜੀ, ਯਮੀ ਯਮੀ ਸੈਂਡਵਿਚ ਬਣ ਕੇ ਤਿਆਰ ਹੋ ਗਏ ਨੇ। ਸੋ ਗਾਇਜ਼, ਉਹਨੂੰ ਮੈਂ ਰੋਟੀ, ਸੈਂਡਵਿਚ ਦੇਣ ਤੋਂ ਬਾਅਦ ਤੇ ਮੈਂ ਸੋਚਿਆ ਕਿ ਮੈਂ ਅੱਜ ਦਾਲ ਬਣਾ ਦਵਾਂ। ਦਾਲ ਮੈਂ ਬਣਾਉਣ ਲੱਗੀ ਹਾਂ ਸੋਹਣੀਆ, ਅੱਜ ਮੈਂ ਬਣਾਉਣ ਲੱਗੀ ਹਾਂ ਸਾਬਤ ਮਸਰ ਦੀ ਦਾਲ।
ਹਾਂਜੀ, ਬਣਾ ਲਈਏ।
ਹੋਰ ਮੈਂ ਪਤਾ ਕਿਵੇਂ ਬਣਾਉਣੀ ਆ? ਦੇਖ, ਹੁਣ ਮੈਂ ਘਿਓ ਪਾਇਆ, ਦੇਸੀ ਘਿਓ ਬਣਾਉਂਗੀ, ਦੇਸੀ ਘਿਓ ਬਣਾਉਂਗੀ ਨਹੀਂ, ਦੇਸੀ ਘਿਓ ਪਾਉਂਗੀ, ਕਨਫਿਊਜ਼ ਹੋਈ ਪਈ ਆ। ਤੇ ਦੇਸੀ ਘਿਓ ਮੈਂ ਪਾ ਦਿੱਤਾ ਗਾਇਜ਼ ਵਿੱਚ, ਤੇ ਇਹਦੇ ਵਿੱਚ ਹੀ ਪਹਿਲੇ ਮੈਂ ਤੜਕਾ ਲਗਾ ਲਾਂਗੀ। ਇੱਕ ਪਾਇਆ ਟਮਾਟਰ, ਦੋ ਪਾਏ ਪਿਆਜ਼। ਠੀਕ ਹੈ ਸੋਨੀਆ?
ਠੀਕ ਹੈ, ਠੀਕ ਹੈ।
ਇਹਦੇ ਵਿੱਚ ਮੈਂ ਪਾਤਾ ਨਾ ਤੜਕਾ ਪਹਿਲੇ, ਠੀਕ ਹੈ। ਤੇ ਹੁਣ ਮੈਂ ਇਹਦੇ ਵਿੱਚ ਹੀ ਪਾ ਦਾਂਗੀ ਦਾਲ ਧੋ ਕੇ। ਗਾਇਜ਼, ਇਹਦੇ ਵਿੱਚ ਹੀ ਹੁਣ ਮੈਂ ਅਦਰਕ ਪਾ ਦਾਂਗੀ ਲੰਬਾ ਲੰਬਾ ਕੱਟ ਕੇ, ਲਸਣ ਪਾ ਦਾਂਗੀ ਸਬੂਤਾ, ਠੀਕ ਹੈ। ਤੇ ਇਹਦੇ ਵਿੱਚ ਹੀ ਦਾਲ ਧੋ ਕੇ ਪਾ ਦੇਣੀ ਹੈ ਤੇ ਨਮਕ ਮਿਰਚ ਵਗੈਰਾ ਪਾ ਕੇ ਤੇ ਮੈਂ ਗੈਸ ਕਰ ਦੇਣਾ ਬੰਦ। ਤੇ ਫਿਰ ਦੇਖੀਂ ਆਪੇ ਰਿੱਝ ਰਿੱਝ ਕੇ ਦਾਲ ਇੰਨੀ ਵਧੀਆ ਬਣ ਜਾਣੀ ਸੋਨੀਆ।
ਮੈਨੂੰ ਖਿਲਾ ਦਿਓ ਫਿਰ ਅੱਜ।
ਹਾਂ, ਖਾ ਕੇ ਜਾਈਂ ਰੋਟੀ ਆ ਤੂੰ ਦੁਪਹਿਰੇ।
ਨਹੀਂ, ਮੈਂ ਮਜ਼ਾਕ ਕਰੀ ਭਾਬੀ।
ਲੈ ਫਿਰ ਕੀ ਹੋਇਆ, ਖਾ ਜੀਂ, ਚਾਵਲ ਵੀ ਬਣਾਣੇ ਅੱਜ ਮੈਂ ਨਾਲ ਹੀ।
ਮੈਂ ਚਾਵਲ ਨਾਲ ਖਾ ਲਾਂਗੀ।
ਹਾਂ।
ਮੈਨੂੰ ਚਾਵਲ ਬੜੇ ਪਸੰਦ ਆ।
ਅੱਛਾ।
ਹਾਂ, ਚਾਵਲ ਬਹੁਤ ਪਸੰਦ।
ਇਹਨੇ ਬਣ ਜਾਣਾ ਦਾਲ ਮੱਖਣੀ ਬਣ ਜਾਣਾ ਇੰਨੀ ਸੋਹਣੀ। ਦੇਖੋ ਗਾਇਜ਼, ਮੈਂ ਵਿੱਚ ਹੀ ਪਿਆਜ਼ ਪਾਇਆ, ਵਿੱਚ ਹੀ ਟਮਾਟਰ ਪਾਇਆ, ਹਰੀ ਮਿਰਚ ਪਾਈ ਤੇ ਲਸਣ ਅਦਰਕ ਹਜੇ ਮੈਂ ਛਿੱਲਣਾ ਹੈ, ਉਹ ਮੈਂ ਹੁਣ ਪਾ ਦੇਣਾ ਇਹਦੇ ਵਿੱਚ ਹੀ, ਠੀਕ ਹੈ। ਤੇ ਦਾਲ ਨੂੰ ਧੋ ਕੇ ਪਾ ਦੇਣਾ। ਚੱਲ ਜੀ, ਦਾਲ ਆਪਣੀ ਰੈਡੀ। ਤੇ ਫਿਰ ਮੈਂ ਗਾਇਜ਼ ਸ਼ਾਵਰ ਲੈਣ ਜਾਵਾਂਗੀ। ਅੱਜ ਮੈਂ ਸਵੇਰ ਦੀ ਐਦਾਂ ਹੀ ਕੰਮ ਕਰੀ ਜਾ ਰਹੀ ਹਾਂ ਤੇ ਸ਼ਾਵਰ ਨਹੀਂ ਲਿਆ ਹਾਲੇ ਤੱਕ, ਕੰਮ ਹੀ ਨਹੀਂ ਨਿਬੜਿਆ ਸੀ। ਸੋ ਤੁਹਾਨੂੰ ਡੇਲੀ ਰੂਟੀਨ ਦਿਖਾ ਰਹੀ ਹਾਂ ਮੈਂ ਆਪਣੀ, ਮੇਰੀ ਡੇਲੀ ਰੂਟੀਨ ਕਿਵੇਂ ਦੀ ਹੈ। ਕਿਆ ਸੋਨੀਆ? ਸੋ ਗਾਇਜ਼, ਮੈਂ ਲੈ ਲਿਆ ਸ਼ਾਵਰ ਤੇ ਮੈਂ ਰੈਡੀ ਹੋ ਗਈ ਹਾਂ ਤੇ ਹਲੇ ਤੱਕ ਸੋਨੀਆ ਦਾ ਕੰਮ ਨਹੀਂ ਮੁੱਕਿਆ, ਪੋਚਾ ਲਗਾ ਰਹੀ ਹੈ। ਤੇ कुछ नहीं बोला, कुछ नहीं, मैंने शावर ले लिया, मतलब कि नहा लिया। ਇਹਦਾ ਮਤਲਬ ਮੈਂ ਵੀ ਸ਼ਾਵਰ ਲੈ ਲਾਂ ਜਾ ਕੇ। ਤੇ ਹਲੇ ਤੱਕ ਸੋਨੀਆ ਦਾ ਕੰਮ ਨਹੀਂ ਮੁੱਕਿਆ, ਸੋਨੀਆ ਲੱਗੀ ਹੋਈ ਹੈ, ਦੇਖੋ ਜੀ। ਓ ਜੀ, ਥਾਵਾਂ ਧੋਣ ਲੱਗੀ ਹੋਈ ਹੈ ਤੇ ਇੱਧਰ ਦਾਲ ਵੀ ਆਪਣੀ ਬਣ ਰਹੀ ਹੈ। ਸੋ ਗਾਇਜ਼, ਦਾਲ ਦੇਖੋ ਪੂਰੀ ਤਰ੍ਹਾਂ ਰਿੱਝ ਚੁੱਕੀ ਹੈ, ਦੇਖੋ ਕਿੰਨੀ ਵਧੀਆ ਬਣ ਗਈ ਹੈ। ਦੇਖੋ, ਐਨ ਵਧੀਆ ਬਣੀ ਪਈ, ਦੇਖੋ ਦਾਲ ਐਨ ਵਧੀਆ ਬਣ ਗਈ ਨਾ। ਸੋ ਗਾਇਜ਼, ਦੇਖੋ ਸੰਜੀਵ ਜੀ ਆ ਗਏ ਨੇ ਮਾਲ ਲੈ ਕੇ।
ਲੈ ਕੇ ਆਈ ਯਾਰ ਚਾਬੀ, ਗੱਡੀ ਚਾਬੀ, ਗੱਡੀ।
ਲਵਾ ਦੇ। ਮਾਲ ਦੇ ਬੋਰੇ ਆ ਗਏ ਨੇ। ਸੋ ਗਾਇਜ਼, ਦੇਖੋ, ਨੰਨੂ ਵੱਲ ਦੇਖ ਰਹੇ ਸੀ, ਨੰਨੂ ਪੌੜੀ ਤੋਂ ਉਤਰ ਰਹੀ ਹੈ, ਨੰਨੂ ਵੱਲ ਦੇਖ ਰਹੇ ਸੀ ਨੰਨੂ ਦੇ ਪਾਪਾ। ਹੋਰ ਸੋਨੀਆ?
ਉਹ ਵਿਚਾਰੀ ਨੂੰ ਕੋਈ ਸੁੱਝਿਆ ਹੀ ਨਹੀਂ, ਕੈਮਰਾ ਖੁੱਲ ਗਿਆ ਅੱਗੇ। ਹਾਂ, ਰੋਟੀ ਕਿੱਦਾਂ ਲੱਗੀ? ਦਾਲ ਕਿਵੇਂ ਬਣੀ ਆ?
ਬਹੁਤ ਵਧੀਆ ਬਣੀ।
ਵਧੀਆ ਬਣੀ ਨਾ? ਠੀਕ ਹੈ, ਹੁਣ ਤੇਰੇ ਭਾਜੀ ਨੂੰ ਦੇ ਦਾਂ ਰੋਟੀ। ਆ ਲਓ ਜੀ।
ਲਿਆਓ।
ਖਾਓ। ਸੋ ਗਾਇਜ਼, ਇਹ ਹੁਣੇ ਆਏ ਨੇ ਤੇ ਇਹਨਾਂ ਨੂੰ ਆ ਰਹੀ ਸੀ ਸ਼ਰਮ, ਕਹਿੰਦੇ ਮੈਂ ਹੁਣ ਨਾ ਬਨੈਣ ਪਾਈ ਹੋਈ ਤੇ ਮੇਰੇ ਤੇ ਕੈਮਰਾ ਨਾ ਮਾਰੀਂ, ਤੇ ਮੈਂ ਸੋ ਇਹਨਾਂ ਤੇ ਕੈਮਰਾ ਨਹੀਂ ਮਾਰਿਆ, ਏਦਾਂ ਹੀ ਰੋਟੀ ਬੈੱਡ ਤੇ ਮੈਂ ਇਹਨਾਂ ਨੂੰ ਦੇ ਕੇ, ਰੱਖ ਕੇ ਦੇ ਕੇ ਆ ਗਈ ਆ। ਤੇ ਸੋਨੀਆ, ਹੋਰ ਰੋਟੀ ਲੈ ਲਈਂ, ਬਣ ਰਹੀ ਹੈ ਹੁਣ ਤਾਂ, ਬਣਾ ਰਹੀ ਹਾਂ ਮੈਂ। ਉਹ ਵਿਚਾਰੀ ਹੱਕੀ ਬੱਕੀ ਹੋ ਜਾਂਦੀ ਜਦੋਂ ਭਾਬੀ ਕੈਮਰਾ ਅੱਗੇ ਲੈ ਕੇ ਆਂਦੀ ਨਾ। हाँ जी, बोलो। आप माल के ऊपर खड़ गए हो, खड़े, नीचे उतरो। अरे रख दो इसे, चलो। माल आया गाइस। ओहो, रोटी बना रही हूँ नन्नू, यहाँ पे रख ले। ਨੰਨੂ ਦੇ ਚੱਕਰਾਂ 'ਚ ਮੇਰੀ ਰੋਟੀ ਸੜਦੀ ਸੜਦੀ। ਹਾਂ। ਸੋ ਗਾਇਜ਼, ਆ ਜਾਓ, ਦਾਲ ਚਾਵਲ ਇੰਜੋਏ ਕਰੋ ਮੇਰੇ ਨਾਲ, ਨਾਲ ਖੀਰਾ, ਪਿਆਜ਼, ਅਚਾਰ, ਯਮੀ ਯਮੀ ਅਚਾਰ ਐਂਡ ਨਾਲ ਪਿਆਜ਼। ਪਿਆਜ਼ ਹੈ ਮੁੱਕਾ ਮਾਰ ਕੇ, ਆਪਾਂ ਪਿਆਜ਼ ਵੀ ਖਾਵਾਂਗੇ ਏਦਾਂ। ਬਹੁਤ ਯਮੀ ਬਣੇ ਗਾਇਜ਼, ਬਹੁਤ ਯਮੀ। ਹਾਂਜੀ ਸੰਜੀਵ ਜੀ।
ਹਾਂਜੀ।
ਜਾ ਰਹੇ ਹੋ ਫਿਰ?
ਹੋਰ ਕੰਮ ਕਰ ਲਈਏ।
ਠੀਕ ਹੈ, ਕਰੋ ਕਰੋ।
ਕਮਰ ਬੜੀ ਦਰਦ ਹੋ ਰਹੀ ਹੈ। ਲਿਫਾਫੇ ਚੱਕ ਚੱਕ ਕੇ ਨਾ ਕਮਰ ਦਰਦ ਹੋਣ ਲੱਗ ਗਈ ਹੈ।
ਅੱਜ ਲਿਫਾਫੇ ਚੱਕੇ ਹੈ ਬੜੇ ਫਿਰ।
ਹੋਰ ਆ ਦੇ ਕਿੰਨੇ ਕਿੰਨੇ ਭਾਰੇ ਭਾਰੇ ਲਿਫਾਫੇ। ਤੇ ਹੁਣ ਚੱਲੇ ਆਂ। ਦਿਖਾਤੀ ਡੇਲੀ ਰੂਟੀਨ ਸਾਰੇ ਗਾਈਜ਼ ਨੂੰ।
ਹੋਰ ਕੀ ਗਾਇਜ਼, ਮੈਂ ਦਿਖਾਈ ਹੈ ਸਾਰੀ ਸਵੇਰ ਤੋਂ ਲੈ ਕੇ ਹੁਣ ਸ਼ਾਮ ਤੱਕ।
ਗਾਇਜ਼ ਦੇਖ ਲਓ, ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰਦੀ ਹੈ ਮੇਰੀ ਘਰ ਵਾਲੀ, ਸਾਰਾ ਕੁਝ ਦਿਖਾਇਆ ਇਹਨੇ ਅੱਜ।
ਡੇਲੀ ਰੂਟੀਨ ਕੋਈ ਦਿਖਾਉਂਦਾ ਘਰ ਦੀ ਰੂਟੀਨ? ਸੋ ਗਾਇਜ਼, ਇਸੇ ਨਾਲ ਹੀ
ਇਸ ਵਲੌਗ ਦਾ ਕਰਦੇ ਆਂ and. Video like, comment, share ਜ਼ਰੂਰ ਕਰ ਦਿਓ। Bye bye.
Bye.